ਵੀ ਨਹੀਂ ਪਚਣਾ, ਹੁਣ ਪਾਣੀ ਵੀ ਨਹੀਂ ਪਚਦਾ ਪਿਆ ਉਹਨਾਂ ਦੇ ਸਰੀਰ 'ਚ।
ਹਜੇ ਵੀ ਜੇ ਆਪਾਂ ਜੋ ਹੁਣ ਹਜੇ ਵੀ
ਜੇ ਅੱਜ ਉਹ ਐਲਾਨ ਕਰਦੇ ਵੀ ਮੈਂ ਵਾਪਸ ਜਾਣਾ, ਭੁੱਖ ਹੜਤਾਲ ਵਾਪਸ ਕਰਨਾ, ਉਹਨਾਂ ਦੇ ਬਹੁਤ ਸਾਰੇ ਸਰੀਰ ਦੇ ਅੰਗ ਜਿਹੜੇ ਉਹ ਕੰਮ ਛੱਡ ਜਾਣਗੇ। ਜਿੱਦਾਂ ਉਹਨਾਂ ਦਾ ਇਸ ਟਾਈਮ ਫੇਫੜੇ ਨੇ ਜਾਂ ਉਹਨਾਂ ਦੇ ਗੁਰਦੇ ਨੇ ਇਸ ਟਾਈਮ, ਉਹਨਾਂ ਦੇ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ ਤੇ ਜਿਹੜਾ ਪ੍ਰੋਟੀਨ ਆ ਉਹ ਹੈ ਨਹੀਂ ਆ ਬਾਡੀ 'ਚ। ਜਦੋਂ ਕੁਝ ਲੈਤਾ ਹੀ ਨਹੀਂ ਆ ਤਾਂ ਮਸਲ weight use ਹੁੰਦਾ। ਮਸਲ ਸਾਡਾ ਨਾ ਮਸਾਜ ਦਾ ਕੰਮ ਕਰਦਾ। ਜਿਹੜੇ ਇੱਥੇ ਮਸਲ ਨੇ ਇਹ ਨਾੜੀਆਂ ਨੂੰ ਫੜ ਕੇ ਰੱਖਦੇ ਆ, ਉਹ ਨਾੜੀਆਂ ਦੀ ਮਸਾਜ ਕਰਦੇ ਆ, ਉਹਦੇ ਕਰਕੇ ਪੰਪ ਹੁੰਦਾ ਸਾਰਾ, ਬਲੱਡ ਸਰਕੂਲੇਸ਼ਨ ਚੱਲਦਾ ਸਾਡੀ ਬਾਡੀ ਚੋਂ, ਦਿਮਾਗ ਤੋਂ ਲੈ ਕੇ ਹਰੇਕ ਅੰਗ ਤੱਕ ਜਾਂਦਾ। ਉਹ ਹੁਣ ਖਤਮ ਹੋ ਗਿਆ, ਮਸਲ ਖਤਮ ਹੋਣ ਲੱਗ ਗਏ, ਪੰਪ ਕਰਨ ਦੀ ਸਮਰੱਥਾ ਜਿਹੜੀ ਹਾਰਟ ਦੀ ਉਹ ਘਟ ਗਈ। ਤੁਸੀਂ ਕੋਈ ਵੀ ਚੀਜ਼ ਪੁੱਛੋ ਉਹਨਾਂ ਨੂੰ, ਰਿਸਪੌਂਡ ਟਾਈਮ ਬਹੁਤ ਜ਼ਿਆਦਾ ਹੋ ਗਿਆ। ਜਿੱਦਾਂ ਉਹਨਾਂ ਨੂੰ ਪੁੱਛੋ ਕੀ ਹਾਲ ਨੇ, ਠੀਕ ਆ, ਮਤਲਬ ਬਹੁਤ ਟਾਈਮ ਬਾਅਦ ਰਿਸਪੌਂਡ ਦੇਣਾ, ਉਹ ਚੀਜ਼ਾਂ ਹੋਣੀਆਂ ਸਟਾਰਟ ਹੋ ਗਈਆਂ। ਔਰ ਬਾਡੀ ਦਾ ਜਿਹੜੇ ਇਸ ਤੋਂ ਬਾਅਦ ਹੁਣ ਸਾਇਲੈਂਟ ਅਟੈਕ ਵੱਲ ਬਾਡੀ ਵੱਧ ਗਈ। ਬਾਈ ਚਾਂਸ ਇਨ ਕੇਸ ਕਈ ਕਈ ਅਟੈਕ ਹੁੰਦੇ ਆ, ਸਾਨੂੰ ਪਤਾ ਲੱਗਦਾ ਇੱਥੇ ਪੇਨ ਹੋਈ, ਉੱਥੇ ਪੇਨ ਹੋਈ, ਇਹਨਾਂ ਦੇ ਕੋਲੇ ਬੈਠੇ ਵੀ ਪਤਾ ਨਹੀਂ ਲੱਗਣਾ ਵੀ ਕੀ ਹੋ ਗਿਆ। ਇਹ ਲੈਵਲ ਆ ਗਿਆ, ਮਤਲਬ ਬਹੁਤ ਖਤਰਨਾਕ ਆ। ਸਿੱਧੀ ਜੀ ਗੱਲ ਆ, ਕਿਸੇ ਨੂੰ ਫਰਕ ਨਹੀਂ ਪੈ ਰਿਹਾ। ਬਾਅਦ ਚ ਮੁਜ਼ਾਹਰੇ ਕਰਾਂਗੇ, ਬਾਅਦ ਚ ਅਸੀਂ ਕੀ ਕਹਿੰਦੇ ਹੁੰਦੇ ਆ, ਜਾ ਕੇ ਕਵਾਂਗੇ ਇਹਨੂੰ ਸਹਾਰਾ ਦੇ ਦਾਂ ਮੈਂ ਮੋਢਿਆਂ ਤੇ, ਉਹ ਬਹੁਤ ਮੁਸ਼ਕਲ ਹੋ ਜਾਣਾ ਯਾਰ। ਜੇ ਹੁਣ ਨਹੀਂ ਅਸੀਂ ਕੁਝ ਕਰ ਸਕਦੇ, ਹੁਣ ਨਹੀਂ ਉਹਨਾਂ ਦੀ ਬਾਂਹ ਫੜ ਸਕਦੇ, ਕਦੋਂ ਫੜਨੀ ਅਸੀਂ? ਬਹੁਤ ਖਤਰਨਾਕ। ਅਸੀਂ ਡੇਲੀ ਜਦੋਂ ਸਾਡੇ ਕੋਲੇ ਰਿਪੋਰਟ ਆਉਂਦੀ ਹੈ ਨਾ, ਪਹਿਲਾਂ ਘੰਟਾ ਅੱਧਾ ਘੰਟਾ ਆਪ ਰੋ ਕੇ ਹਟਦੇ ਆ ਯਾਰ ਵੀ ਕੀ ਹੋ ਗਿਆ ਸਾਡਿਆਂ ਨਾਲ। ਜਦੋਂ ਸਾਡਿਆਂ ਨਾਲ ਹੀ ਇਹ ਹੋਣਾ, ਹੋਰਾਂ ਨੂੰ ਕੁਝ ਵੀ ਨਹੀਂ ਹੋਣਾ। ਇਹ ਪੂਰੇ ਦੇਸ਼ ਲਈ ਬੈਠੇ ਹੋਏ ਆ। ਬਾਕੀ ਵੀਰੇ ਚਲੋ ਜੋ ਪਰਮਾਤਮਾ ਨੇ ਕਰਨਾ ਉਹੀ ਆ ਹਨਾ, ਪਰ ਇਹ ਆ ਵੀ ਸ਼ਾਇਦ ਇੱਥੋਂ ਸਿੱਖਣ ਦੀ ਬਹੁਤ ਜ਼ਰੂਰਤ ਆ। ਆਹ punjab ਲਈ ਲਾਸਟ ਆ। ਫਿਰ ਪਹਿਲਾਂ ਕਿੰਨੇ ਸਾਡੇ 4-5 ਸਾਡੇ ਹੀਰੇ punjab ਦੇ ਚੱਲ ਗਏ, ਹੁਣ ਕਾਹਨੂੰ ਦੂਜਾ ਗਵਾਉਣ ਦੀ, ਆਪਾਂ ਪੰਜਵੇਂ ਛੇਵੇਂ ਤੇ ਪਹੁੰਚ ਗਏ ਆ। ਹਰ ਵਾਰੀ ਥੋੜੀ ਗਵਾਉਂਦੇ ਰਵਾਂਗੇ ਯਾਰ, ਬਸ ਕਰੋ, ਬਹੁਤ ਹੋ ਗਿਆ ਯਾਰ ਬਾਈ, ਸਾਨੂੰ ਲੋੜ ਆ।
ਸਹੀ ਹੈ, ਚਲੋ ਜੋ ਵੀ ਕੰਡੀਸ਼ਨ ਸਰੀਰ ਹੁਣ ਉਹਦੇ ਵੱਲ ਉਹਦੇ
ਇਕੱਠੇ ਰਹੀਏ। ਰਿਸਪੌਂਡ ਕਰਨ ਨੂੰ ਹਟ ਗਿਆ ਵੀਰੇ ਸਰੀਰ। ਸਰੀਰ ਕੋਈ ਦਵਾਈ ਨਹੀਂ ਲੈ ਰਹੇ, ਕੁਝ ਨਹੀਂ ਲੈ ਰਹੇ, ਉਹ ਚੀਜ਼ ਆਟੋਮੈਟਿਕਲੀ ਹੋ ਗਈ ਕਿ ਚੀਜ਼ ਬੜੇ ਖਤਰਨਾਕ ਮੋੜ ਤੇ ਆ। ਵੀ ਨਹੀਂ ਪਚਣਾ, ਹੁਣ ਪਾਣੀ ਵੀ ਨਹੀਂ ਪਚਦਾ ਪਿਆ ਉਹਨਾਂ ਦੇ ਸਰੀਰ 'ਚ।
ਹਜੇ ਵੀ ਜੇ ਆਪਾਂ ਜੋ ਹੁਣ ਹਜੇ ਵੀ
ਜੇ ਅੱਜ ਉਹ ਐਲਾਨ ਕਰਦੇ ਵੀ ਮੈਂ ਵਾਪਸ ਜਾਣਾ, ਭੁੱਖ ਹੜਤਾਲ ਵਾਪਸ ਕਰਨਾ, ਉਹਨਾਂ ਦੇ ਬਹੁਤ ਸਾਰੇ ਸਰੀਰ ਦੇ ਅੰਗ ਜਿਹੜੇ ਉਹ ਕੰਮ ਛੱਡ ਜਾਣਗੇ। ਜਿੱਦਾਂ ਉਹਨਾਂ ਦਾ ਇਸ ਟਾਈਮ ਫੇਫੜੇ ਨੇ ਜਾਂ ਉਹਨਾਂ ਦੇ ਗੁਰਦੇ ਨੇ ਇਸ ਟਾਈਮ, ਉਹਨਾਂ ਦੇ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ ਤੇ ਜਿਹੜਾ ਪ੍ਰੋਟੀਨ ਆ ਉਹ ਹੈ ਨਹੀਂ ਆ ਬਾਡੀ 'ਚ। ਜਦੋਂ ਕੁਝ ਲੈਤਾ ਹੀ ਨਹੀਂ ਆ ਤਾਂ ਮਸਲ weight use ਹੁੰਦਾ। ਮਸਲ ਸਾਡਾ ਨਾ ਮਸਾਜ ਦਾ ਕੰਮ ਕਰਦਾ। ਜਿਹੜੇ ਇੱਥੇ ਮਸਲ ਨੇ ਇਹ ਨਾੜੀਆਂ ਨੂੰ ਫੜ ਕੇ ਰੱਖਦੇ ਆ, ਉਹ ਨਾੜੀਆਂ ਦੀ ਮਸਾਜ ਕਰਦੇ ਆ, ਉਹਦੇ ਕਰਕੇ ਪੰਪ ਹੁੰਦਾ ਸਾਰਾ, ਬਲੱਡ ਸਰਕੂਲੇਸ਼ਨ ਚੱਲਦਾ ਸਾਡੀ ਬਾਡੀ ਚੋਂ, ਦਿਮਾਗ ਤੋਂ ਲੈ ਕੇ ਹਰੇਕ ਅੰਗ ਤੱਕ ਜਾਂਦਾ। ਉਹ ਹੁਣ ਖਤਮ ਹੋ ਗਿਆ, ਮਸਲ ਖਤਮ ਹੋਣ ਲੱਗ ਗਏ, ਪੰਪ ਕਰਨ ਦੀ ਸਮਰੱਥਾ ਜਿਹੜੀ ਹਾਰਟ ਦੀ, ਉਹ ਘਟ ਗਈ। ਤੁਸੀਂ ਕੋਈ ਵੀ ਚੀਜ਼ ਪੁੱਛੋ ਉਹਨਾਂ ਨੂੰ, ਰਿਸਪੌਂਡ ਟਾਈਮ ਬਹੁਤ ਜ਼ਿਆਦਾ ਹੋ ਗਿਆ। ਜਿੱਦਾਂ ਉਹਨਾਂ ਨੂੰ ਪੁੱਛੋ ਕੀ ਹਾਲ ਨੇ, ਠੀਕ ਆ, ਮਤਲਬ ਬਹੁਤ ਟਾਈਮ ਬਾਅਦ ਰਿਸਪੌਂਡ ਦੇਣਾ, ਉਹ ਚੀਜ਼ਾਂ ਹੋਣੀਆਂ ਸਟਾਰਟ ਹੋ ਗਈਆਂ। ਔਰ ਬਾਡੀ ਦਾ ਜਿਹੜੀ ਇਸ ਤੋਂ ਬਾਅਦ ਹੁਣ ਸਾਇਲੈਂਟ ਅਟੈਕ ਵੱਲ ਬਾਡੀ ਵੱਧ ਗਈ। ਬਾਈ ਚਾਂਸ ਇਨ ਕੇਸ ਕਈ ਕਈ ਅਟੈਕ ਹੁੰਦੇ ਆ, ਸਾਨੂੰ ਪਤਾ ਲੱਗਦਾ ਇੱਥੇ ਪੇਨ ਹੋਈ, ਉੱਥੇ ਪੇਨ ਹੋਈ। ਇਹਨਾਂ ਦੇ ਕੋਲੇ ਬੈਠੇ ਵੀ ਪਤਾ ਨਹੀਂ ਲੱਗਣਾ ਵੀ ਕੀ ਹੋ ਗਿਆ। ਇਹ ਲੈਵਲ ਆ ਗਿਆ, ਮਤਲਬ ਬਹੁਤ ਖਤਰਨਾਕ ਆ। ਸਿੱਧੀ ਜੀ ਗੱਲ ਆ, ਕਿਸੇ ਨੂੰ ਫਰਕ ਨਹੀਂ ਪੈ ਰਿਹਾ। ਬਾਅਦ ਚ ਮੁਜ਼ਾਹਰੇ ਕਰਾਂਗੇ, ਬਾਅਦ ਚ ਅਸੀਂ ਕੀ ਕਹਿੰਦੇ ਹੁੰਦੇ ਆ, ਜਾ ਕੇ ਕਵਾਂਗੇ ਇਹਨੂੰ ਸਹਾਰਾ ਦੇ ਦਾਂ ਮੈਂ ਮੋਢਿਆਂ ਤੇ, ਉਹ ਬਹੁਤ ਮੁਸ਼ਕਲ ਹੋ ਜਾਣਾ ਯਾਰ। ਜੇ ਹੁਣ ਨਹੀਂ ਅਸੀਂ ਕੁਝ ਕਰ ਸਕਦੇ, ਹੁਣ ਨਹੀਂ ਉਹਨਾਂ ਦੀ ਬਾਂਹ ਫੜ ਸਕਦੇ, ਕਦੋਂ ਫੜਨੀ ਅਸੀਂ? ਬਹੁਤ ਖਤਰਨਾਕ। ਅਸੀਂ ਡੇਲੀ ਜਦੋਂ ਸਾਡੇ ਕੋਲੇ ਰਿਪੋਰਟ ਆਉਂਦੀ ਹੈ ਨਾ, ਪਹਿਲਾਂ ਘੰਟਾ ਅੱਧਾ ਘੰਟਾ ਆਪ ਰੋ ਕੇ ਹਟਦੇ ਆ ਯਾਰ ਵੀ ਕੀ ਹੋ ਗਿਆ ਸਾਡਿਆਂ ਨਾਲ। ਜਦੋਂ ਸਾਡਿਆਂ ਨਾਲ ਹੀ ਇਹ ਹੋਣਾ, ਹੋਰਾਂ ਨੂੰ ਕੁਝ ਵੀ ਨਹੀਂ ਹੋਣਾ। ਤੇ ਪੂਰੇ ਦੇਸ਼ ਲਈ ਬੈਠੇ ਹੋਏ ਆ। ਬਾਕੀ ਵੀਰੇ ਚਲੋ ਜੋ ਪ੍ਰਮਾਤਮਾ ਨੇ ਕਰਨਾ ਉਹੀ ਆ, ਹਨਾ।
ਹੂੰ।
ਪਰ ਇਹ ਆ ਵੀ ਸ਼ਾਇਦ ਇੱਥੋਂ ਸਿੱਖਣ ਦੀ ਬਹੁਤ ਜ਼ਰੂਰਤ ਆ। ਆਹ punjab ਲਈ ਲਾਸਟ ਆ।
ਅੱਛਾ।
ਫਿਰ ਪਹਿਲਾਂ ਕਿੰਨੇ ਸਾਡੇ 4-5 ਸਾਡੇ ਹੀਰੇ punjab ਦੇ ਚੱਲ ਗਏ, ਹੁਣ ਕਾਹਨੂੰ ਦੂਜਾ ਗਵਾਉਣ ਦੀ, ਆਪਾਂ ਪੰਜਵੇਂ ਛੇਵੇਂ ਤੇ ਪਹੁੰਚ ਗਏ ਆ।
ਹੂੰ। ਹੂੰ।
ਹਰ ਵਾਰੀ ਥੋੜੀ ਗਵਾਉਂਦੇ ਰਵਾਂਗੇ ਯਾਰ, ਬਸ ਕਰੋ, ਬਹੁਤ ਹੋ ਗਿਆ ਯਾਰ ਬਾਈ, ਸਾਨੂੰ ਲੋੜ ਆ ਇਕੱਠੇ ਹੀ ਰਹੀਏ।
ਹੂੰ। ਹੂੰ। ਸਹੀ ਹੈ, ਚਲੋ ਜੋ ਵੀ ਆ ਕੰਡੀਸ਼ਨ, ਸਰੀਰ ਹੁਣ ਉਹਦੇ ਵੱਲ ਉਹਦੇ ਘਟੀ ਜਾਂਦਾ ਹਨਾ।
ਰਿਸਪੌਂਡ ਕਰਨ ਨੂੰ ਹਟ ਗਿਆ ਵੀਰੇ ਸਰੀਰ।
ਹਾਂ।
ਸਰੀਰ ਕੋਈ ਦਵਾਈ ਨਹੀਂ ਲੈ ਰਹੇ, ਕੁਝ ਨਹੀਂ ਲੈ ਰਹੇ, ਉਹ ਚੀਜ਼ ਆਟੋਮੈਟਿਕਲੀ ਹੋ ਗਈ ਕਿ ਚੀਜ਼ ਬੜੇ ਖਤਰਨਾਕ ਮੋੜ ਤੇ ਆ।
ਹੂੰ। ਹਾਂ।